ਜਿਹੜੇ ਸੰਤ ਮਰ ਜਾਂਦੇ ਨੇ ਉਹਨਾਂ ਦੀਆਂ ਬਰਸੀਆਂ ਮਨਾਈ ਦੀਆਂ ਨੇ, ਜਿਹੜੇ ਮਰਦੇ ਨਹੀਂ ਉਹਨਾਂ ਦੀ ਬਰਸੀ ਨਹੀਂ ਮਨਾਈ ਦੀ। ਕਿਸੇ ਗੁਰੂ ਨੇ ਗੁਰੂ ਦੀ ਬਰਸੀ ਨਹੀਂ ਮਨਾਈ, ਕਿਸੇ ਭਗਤ ਨੇ ਭਗਤ ਦੀ ਬਰਸੀ ਨਹੀਂ ਮਨਾਈ। ਜਿਹੜੇ ਲੋਕ ਮਨਾਉਂਦੇ ਨੇ ਉਹ ਸੰਸਾਰੀ ਨੇ, ਅਜੇ ਉਹਨਾਂ ਨੂੰ ਭਗਤੀ ਦਾ ਪਤਾ ਹੀ ਨਹੀਂ ਕੀ ਹੈ। ਜਿਹੜਾ ਮਰਿਆ ਨਹੀਂ ਤੁਸੀਂ ਉਹਦੀ ਬਰਸੀ ਕਿਵੇਂ ਮਨਾ ਦੋਗੇ? ਜਿਹੜਾ ਅਮਰ ਹੈ ਉਹਦੀ ਬਰਸੀ ਕਿਵੇਂ ਮਨਾਓਗੇ ਤੁਸੀਂ? ਇਹਨੇ ਬੁੱਧੀਹੀਨ ਲੋਕ ਜਿਹੜੇ ਕੰਮ, ਇਹਨਾਂ ਨੂੰ ਕੀ ਪਤਾ ਕੀ ਖੇਡ ਹੈ। ਸੰਸਾਰੀ ਲੋਕ ਨੇ, ਜਿਵੇਂ ਆਮ ਆਦਮੀ ਮਰਦਾ ਬਰਸੀ ਮਨਾਉਂਦੇ ਆਪਣੇ ਮਾਂ ਪਿਓ ਦੀ, ਮੈਂ ਗੁਰੂ ਦੀ ਮਨਾਉਣ ਲੱਗੇ।
ਗੁਰੂ ਦੇ ਮਨਾਉਣ ਲੱਗੇ।
ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਇੱਕ ਪਾਸੇ ਤੁਸੀਂ ਇਹ ਪੜ੍ਹਦੇ ਹੋ, ਇੱਕ ਪਾਸੇ ਉਹਦੀ ਬਰਸੀ ਮਨਾਉਂਦੇ ਹੋ। ਬੁੱਧੀਹੀਨੀ ਦਾ ਹੈ ਕੀ ਇਹ? ਸੰਤ ਨੇ ਆਪਣੇ ਗੁਰੂ ਦੀ ਬਰਸੀ ਮਨਾਉਂਦੇ ਨੇ, ਫਿਰ ਤੇਰਾ ਗੁਰੂ ਮਰਿਆ ਤੂੰ ਵੀ ਮਰੇਗਾ। ਜੇ ਉਹ ਜਿਉਂਦਾ ਉਹਦੀ ਬਰਸੀ ਕਿਉਂ ਮਨਾਉਣਾ? ਜਿਹੜਾ ਮਰਿਆ ਉਹਦੀ ਮਨਾਉਣ ਦੀ ਲੋੜ ਹੀ ਨਹੀਂ ਹੈ। ਜਿਹੜਾ ਆਪ ਫਸਿਆ ਉਹਦੀ ਉਹਨੂੰ ਮਾਨਤਾ ਕਿਹੜੀ ਗੱਲ ਦੀ ਦਿੰਦੇ? ਫਸਣ ਵਾਸਤੇ ਦਿੰਦੇ, ਉਹਦੀ ਇੱਜ਼ਤ ਕਾਹਦੀ ਕਰਦੇ ਹੋ? ਜਿਹੜਾ ਫੇਲ ਹੋ ਗਿਆ ਉਹਨੂੰ ਤਾਂ ਘਰਦੇ ਨਹੀਂ ਚੰਗਾ ਸਮਝਦੇ। ਨਿਆਣਾ ਫੇਲ ਹੋ ਜਾ, ਕਿੰਨਾ ਹੀ ਪ੍ਰੇਮ ਹੋ ਜਾ, ਉਹਨੂੰ ਤਾਂ ਘਰਦੇ ਨਹੀਂ ਚੰਗਾ ਸਮਝਦੇ, ਇਹ ਤਾਂ ਉਹਨਾਂ ਨਲਾਇਕ ਹੈ। ਐਤਕੀ ਚਾਹੇ ਕਿੰਨਾ ਹੀ ਪਿਆਰਾ ਹੋਵੇ, ਰਿਜ਼ਲਟ ਆ ਜਾਏ, ਉਹ ਜੇ ਕੋਈ ਗੱਲ ਕਰੇ ਕੀ ਉਹ ਕਾਹਦਾ ਕਾਹਦਾ ਰੱਬ ਸਦਾਈ ਹੈ, ਇਹਨੂੰ ਕਿਹਾ ਸੀ ਨਾ ਖੇਲ, ਤੂੰ ਐਂ ਕਰਿਆ ਕਰ, ਫੇਲ ਹੋ ਗਿਆ ਪਾਗਲ। ਇੰਨਾ ਤਾਂ ਕਹੂ ਇਹ, ਜੇ ਬਹੁਤਾ ਇੰਨਾ ਤਾਂ ਉਹਨੂੰ ਫੇਰ ਵੀ ਕਹਿਣਾ ਪਊ, ਚਾਹੇ ਕਿ ਨਹੀਂ ਉਹਨੂੰ ਚੰਗਾ ਸਮਝਦਾ ਹੋਵੇ। ਪਹਿਲਾਂ ਉਹ ਤਾਂ ਘਰਦੇ ਨਹੀਂ ਚੰਗਾ ਸਮਝਦੇ, ਫੇਲ ਹੋ ਜਾ। ਉਹ ਜਿਹੜਾ ਜੀਵਨ ਦੀ ਬਾਜੀ ਹਾਰ ਕੇ ਗਿਆ, ਤੁਸੀਂ ਉਹਦੀ ਬਰਸੀ ਕਿਹੜੀ ਗੱਲ ਦੀ ਮਨਾਉਂਦੇ ਹੋ? ਆਪ ਹਾਰਨ ਵਾਸਤੇ ਮਨਾਉਂਦੇ ਹੋ। ਜੇ ਜਿੱਤ ਗਿਆ ਤਾਂ ਮਨਾ ਨਹੀਂ ਸਕਦੇ, ਹਾਰੇ ਹੋਏ ਦੀ ਮਨਾਉਂਦੇ ਕਿਉਂ? ਦੋਹਾਂ ਦੀ ਨਹੀਂ ਮਨਾ ਸਕਦੇ ਨਾ। ਹਾਰ ਹਾਰਿਆ ਤਾਂ ਕਾਬਲੇ ਨਹੀਂ ਮਨਾਉਂਦੇ, ਜਿੱਤੇ ਨਹੀਂ ਉਹ ਤੁਸੀਂ ਮਨਾਉਣੀ ਨਹੀਂ, ਕਿਉਂਕਿ ਮਰੇ ਹੀ ਨਹੀਂ। ਨਿਕਲ ਇਹਦਾ ਜਵਾਬ ਦੇ ਦਿਓ ਮੈਨੂੰ, ਲੱਭ ਲੈਣ ਜਵਾਬ ਕੀ ਹੈ? ਇਹ ਸਭ ਬੁੱਧੀਹੀਨ ਨੇ, ਕੋਈ ਜਵਾਬ ਨਹੀਂ ਹੁੰਦੇ, ਚੁੱਪ ਕਰ ਜਾਂਦੇ ਹੁੰਦੇ ਨੇ। ਇਹ ਕਹਿੰਦੇ ਨੇ ਇਹ ਤਾਂ ਪਾਗਲ ਹੈ ਬੋਲਦਾ। ਨਾਨਕ ਆਪੇ ਪਾਗਲ ਸੀ, ਕਬੀਰ ਆਪੇ ਭੌਂਕਦਾ ਸੀ। ਇਹਨਾਂ ਕੋਲ ਇੱਕੋ ਹੀ ਗੱਲ ਹੈ ਤਾਂ ਜੀ ਭੌਂਕਦਾ ਦੁਨੀਆ ਹੁਣ ਸਾਰੀ, ਇਹਦਾ ਚੱਲਦਾ ਹੀ ਆਇਆ। ਇਹਨਾਂ ਕੋਲ ਹੋਰ ਕੋਈ ਜਵਾਬ ਨਹੀਂ ਹੁੰਦਾ, ਫਿਰ ਭੌਂਕਦਾ ਕਹਿੰਦੇ ਨੇ। ਇਹ ਜਿਹੇ ਬਥੇਰੇ ਭੌਂਕਦੇ ਰਹਿੰਦੇ ਨੇ। ਆਹ ਜਵਾਬ ਹੈ ਇਹਨਾਂ ਕੋਲ, ਹੋਰ ਕੋਈ ਜਵਾਬ ਨਹੀਂ। ਕਬੀਰ ਨੂੰ ਵੀ ਕਹਿੰਦੇ ਤੇ ਕਬੀਰ ਨੇ ਕਹਿਤਾ, ਕਹਿੰਦਾ ਮੈਂ ਭੌਂਕਦਾ ਕੁੱਤਾ ਹੀ ਹਾਂ, ਹਮ ਕੂਕਰ ਰਾਮ ਕੋ ਮੋਤੀਆ ਮੇਰੋ ਨਾਮ, ਮੇਰਾ ਨਾਮ ਵੀ ਮੋਤੀ ਹੈ, ਤੁਸੀਂ ਤੁਹਾਨੂੰ ਪਤਾ ਨਹੀਂ, ਮੈਂ ਦੱਸ ਦਿੰਦਾ ਤੁਹਾਨੂੰ, ਮੋਤੀ ਹੈ। ਮਨ ਮਾਨਕ ਹੈ ਨਾ, ਤੇ ਉਹਨੇ ਮਨ ਖੋਜਿਆ ਹੈ, ਉਹ ਮਨ ਦੇ ਲੈਵਲ ਤੇ ਨਾਂ ਦੱਸਦਾ ਆਪਣਾ, ਇਹ ਸਰੀਰ ਦੇ ਲੈਵਲ ਤੇ ਨਾਂ ਜਾਣਦੇ ਨੇ। ਹੁਣ ਉਹ ਇਹ ਤਾਂ ਕਹਿੰਦਾ ਨਹੀਂ ਮੈਂ ਕਬੀਰ ਹਾਂ, ਲੋਕ ਕਬੀਰ ਕਹਿੰਦੇ, ਉਹ ਕਹਿੰਦਾ ਮੋਤੀਆ ਮੇਰਾ ਨਾਮ। ਕਿਉਂ ਕਹਿੰਦਾ?
ਜਿਹੜੇ ਸੰਤ ਮਰ ਜਾਂਦੇ ਨੇ ਉਹਨਾਂ ਦੀਆਂ ਬਰਸੀਆਂ ਮਨਾਈ ਦੀਆਂ ਨੇ, ਜਿਹੜੇ ਮਰਦੇ ਨਹੀਂ ਉਹਨਾਂ ਦੀ ਬਰਸੀ ਨਹੀਂ ਮਨਾਈ ਦੀ। ਕਿਸੇ ਗੁਰੂ ਨੇ ਗੁਰੂ ਦੀ ਬਰਸੀ ਨਹੀਂ ਮਨਾਈ, ਕਿਸੇ ਭਗਤ ਨੇ ਭਗਤ ਦੀ ਬਰਸੀ ਨਹੀਂ ਮਨਾਈ। ਜਿਹੜੇ ਲੋਕ ਮਨਾਉਂਦੇ ਨੇ ਉਹ ਸੰਸਾਰੀ ਨੇ, ਅਜੇ ਉਹਨਾਂ ਨੂੰ ਭਗਤੀ ਦਾ ਪਤਾ ਹੀ ਨਹੀਂ ਕੀ ਹੈ। ਜਿਹੜਾ ਮਰਿਆ ਹੀ ਨਹੀਂ, ਤੁਸੀਂ ਉਹਦੀ ਬਰਸੀ ਕਿਵੇਂ ਮਨਾ ਦੋਗੇ? ਜਿਹੜਾ ਅਮਰ ਹੈ ਉਹਦੀ ਬਰਸੀ ਕਿਵੇਂ ਮਨਾਓਗੇ ਤੁਸੀਂ? ਇਹ ਨੇ ਬੁੱਧੀਹੀਨ ਲੋਕ ਜਿਹੜੇ ਕੰਮ, ਇਹਨਾਂ ਨੂੰ ਕੀ ਪਤਾ ਕੀ ਖੇਡ ਹੈ। ਸੰਸਾਰੀ ਲੋਕ ਨੇ, ਜਿਵੇਂ ਆਮ ਆਦਮੀ ਮਰਦਾ ਬਰਸੀ ਮਨਾਉਂਦੇ ਆਪਣੇ ਮਾਂ ਪਿਓ ਦੀ, ਮੈਂ ਗੁਰੂ ਦੀ ਮਨਾਉਣ ਲੱਗੇ।
ਜਨਮ ਦਿਨ ਮਨਾਉਣ ਲੱਗ ਗਏ।
ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਇੱਕ ਪਾਸੇ ਤੁਸੀਂ ਇਹ ਪੜ੍ਹਦੇ ਹੋ, ਇੱਕ ਪਾਸੇ ਉਹਦੀ ਬਰਸੀ ਮਨਾਉਂਦੇ ਹੋ। ਬੁੱਧੀਹੀਨੀ ਦਾ ਹੈ ਕੀ ਇਹ? ਸੰਤ ਨੇ ਆਪਣੇ ਗੁਰੂ ਦੀ ਬਰਸੀ ਮਨਾਉਂਦੇ ਨੇ, ਫਿਰ ਤੇਰਾ ਗੁਰੂ ਮਰਿਆ ਤੂੰ ਵੀ ਮਰੇਗਾ। ਜੇ ਉਹ ਜਿਉਂਦਾ ਉਹਦੀ ਬਰਸੀ ਕਿਉਂ ਮਨਾਉਣਾ? ਜਿਹੜਾ ਮਰਿਆ ਉਹਦੀ ਮਨਾਉਣ ਦੀ ਲੋੜ ਹੀ ਨਹੀਂ ਹੈ। ਜਿਹੜਾ ਆਪ ਫਸਿਆ ਉਹਦੀ ਉਹਨੂੰ ਮਾਨਤਾ ਕਿਹੜੀ ਗੱਲ ਦੀ ਦਿੰਦੇ? ਫਸਣ ਵਾਸਤੇ ਦਿੰਦੇ, ਉਹਦੀ ਇੱਜ਼ਤ ਕਾਹਦੀ ਕਰਦੇ ਹੋ? ਜਿਹੜਾ ਫੇਲ ਹੋ ਗਿਆ ਉਹਨੂੰ ਤਾਂ ਘਰਦੇ ਨਹੀਂ ਚੰਗਾ ਸਮਝਦੇ। ਨਿਆਣਾ ਫੇਲ ਹੋ ਜਾ, ਕਿੰਨਾ ਹੀ ਪ੍ਰੇਮ ਹੋ ਜਾ, ਉਹਨੂੰ ਤਾਂ ਘਰਦੇ ਨਹੀਂ ਚੰਗਾ ਸਮਝਦੇ, ਇਹ ਤਾਂ ਉਹਨਾਂ ਨਲਾਇਕ ਹੈ। ਐਤਕੀ ਚਾਹੇ ਕਿੰਨਾ ਹੀ ਪਿਆਰਾ ਹੋਵੇ, ਰਿਜ਼ਲਟ ਆ ਜਾਏ, ਉਹ ਜੇ ਕੋਈ ਗੱਲ ਕਰੇ ਕੀ ਉਹ ਕਾਹਦਾ ਕਾਹਦਾ ਰੱਬ ਸਦਾਈ ਹੈ, ਇਹਨੂੰ ਕਿਹਾ ਸੀ ਨਾ ਖੇਲ ਤੇ ਤੂੰ ਐਂ ਕਰਿਆ ਕਰ, ਫੇਲ ਹੋ ਗਿਆ ਪਾਗਲ। ਇੰਨਾ ਤਾਂ ਕਹੂ ਇਹ, ਜੇ ਬਹੁਤਾ ਇੰਨਾ ਤਾਂ ਉਹਨੂੰ ਫੇਰ ਵੀ ਕਹਿਣਾ ਪਊ, ਚਾਹੇ ਕਿੰਨਾ ਹੀ ਉਹਨੂੰ ਚੰਗਾ ਸਮਝਦਾ ਹੋਵੇ। ਪਹਿਲਾਂ ਉਹ ਤਾਂ ਘਰਦੇ ਨਹੀਂ ਚੰਗਾ ਸਮਝਦੇ, ਫੇਲ ਹੋ ਜਾ। ਉਹ ਜਿਹੜਾ ਜੀਵਨ ਦੀ ਬਾਜੀ ਹਾਰ ਕੇ ਗਿਆ, ਤੁਸੀਂ ਉਹਦੀ ਬਰਸੀ ਕਿਹੜੀ ਗੱਲ ਦੀ ਮਨਾਉਂਦੇ ਹੋ? ਆਪ ਹਾਰਨ ਵਾਸਤੇ ਮਨਾਉਂਦੇ ਹੋ। ਜੇ ਜਿੱਤ ਗਿਆ ਤਾਂ ਮਨਾ ਨਹੀਂ ਸਕਦੇ, ਹਾਰੇ ਹੋਏ ਦੀ ਮਨਾਉਂਦੇ ਕਿਉਂ? ਦੋਹਾਂ ਦੀ ਨਹੀਂ ਮਨਾ ਸਕਦੇ। ਨਾ ਹਾਰ ਹਾਰਿਆ ਤਾਂ ਕਾਬਲੇ ਨਹੀਂ ਮਨਾਉਂਦੇ, ਜਿੱਤੇ ਨਹੀਂ ਉਹ ਤੁਸੀਂ ਮਨਾਉਣੀ ਨਹੀਂ, ਕਿਉਂਕਿ ਮਰਿਆ ਹੀ ਨਹੀਂ। ਨਿਕਲ ਇਹਦਾ ਜਵਾਬ ਦੇ ਦਿਓ ਮੈਨੂੰ, ਲੱਭ ਲੈਣ ਜਵਾਬ ਕੀ ਹੈ? ਇਹ ਸਭ ਬੁੱਧੀਹੀਨ ਨੇ, ਕੋਈ ਜਵਾਬ ਨਹੀਂ ਹੁੰਦੇ, ਚੁੱਪ ਕਰ ਜਾਂਦੇ ਹੁੰਦੇ ਨੇ। ਇਹ ਕਹਿੰਦੇ ਨੇ ਇਹ ਤਾਂ ਪਾਗਲ ਹੈ ਬੋਲਦਾ। ਨਾਨਕ ਆਪੇ ਪਾਗਲ ਸੀ, ਕਬੀਰ ਆਪੇ ਭੌਂਕਦਾ ਸੀ। ਇਹਨਾਂ ਕੋਲ ਇੱਕੋ ਹੀ ਗੱਲ ਹੈ ਤਾਂ ਜੀ ਭੌਂਕਦਾ ਦੁਨੀਆ ਹੁਣ ਸਾਰੀ, ਇਹਦਾ ਚੱਲਦਾ ਹੀ ਆਇਆ। ਇਹਨਾਂ ਕੋਲ ਹੋਰ ਕੋਈ ਜਵਾਬ ਨਹੀਂ ਹੁੰਦਾ, ਫਿਰ ਭੌਂਕਦਾ ਕਹਿੰਦੇ ਨੇ। ਇਹ ਜਿਹੇ ਬਥੇਰੇ ਭੌਂਕਦੇ ਰਹਿੰਦੇ ਨੇ। ਤਾਂ ਆਹ ਜਵਾਬ ਹੈ ਇਹਨਾਂ ਕੋਲ, ਹੋਰ ਕੋਈ ਜਵਾਬ ਨਹੀਂ। ਕਬੀਰ ਨੂੰ ਵੀ ਕਹਿੰਦੇ ਤੇ ਕਬੀਰ ਨੇ ਕਹਿਤਾ, ਕਹਿੰਦਾ ਮੈਂ ਭੌਂਕਦਾ ਕੁੱਤਾ ਹੀ ਹਾਂ, ਹਮ ਕੂਕਰ ਰਾਮ ਕੋ ਮੋਤੀਆ ਮੇਰੋ ਨਾਮ, ਮੇਰਾ ਨਾਮ ਵੀ ਮੋਤੀ ਹੈ, ਤੁਸੀਂ ਤੁਹਾਨੂੰ ਪਤਾ ਨਹੀਂ, ਮੈਂ ਦੱਸ ਦਿੰਦਾ ਤੁਹਾਨੂੰ, ਮੋਤੀ ਹੈ। ਮਨ ਮਾਣਕ ਹੈ ਨਾ, ਉਹਨੇ ਮਨ ਖੋਜਿਆ ਹੈ, ਉਹ ਮਨ ਦੇ ਲੈਵਲ ਤੇ ਨਾਂ ਦੱਸਦਾ ਆਪਣਾ, ਇਹ ਸਰੀਰ ਦੇ ਲੈਵਲ ਤੇ ਨਾਂ ਜਾਣਦੇ ਨੇ। ਹੁਣ ਉਹ ਇਹ ਤਾਂ ਕਹਿੰਦਾ ਨਹੀਂ ਮੈਂ ਕਬੀਰ, ਲੋਕ ਕਬੀਰ ਕਹਿੰਦੇ, ਉਹ ਕਹਿੰਦਾ ਮੋਤੀਆ ਮੇਰਾ ਨਾਮ। ਕਿਉਂ ਕਹਿੰਦਾ?